ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ ਜੀ, ਲੱਗਣੋਂ ਹਟਾ ਗਈ ਜੱਟ ਦਾ। ਕੀ ਮੰਤਰ ਮਾਰ ਗਈ ਤੂੰ? ਮੰਤਰ ਤਾਂ ਮਾਰ ਗਈ, ਦੀਵਾਲੀ ਤੇ ਇੱਕ ਦੀਵਾ ਨਹੀਂ ਜਗਾਉਣ ਦਿੱਤਾ। ਪੂਰੀ ਗੱਲ ਕੀ ਆ, ਖਿੱਚ ਕੇ ਜਾ ਅੰਦਰ ਹੀ ਬੈਠੇ ਆ, ਫੜਾਂਗੇ ਅੱਜ ਰੰਗੇ ਹੱਥੀ, ਖਿੱਚ ਕੇ ਲਿਆ, ਖਿੱਚ ਕੇ। ਆਹ ਦੇਖ ਲਓ ਤੁਸੀਂ ਯਾਰ, ਇਹਨੂੰ ਵਿਚਾਰੇ ਨੂੰ ਕਿਸੇ ਨੇ ਪਾਰਸਲ ਭੇਜਿਆ, ਖੰਮਣੀ ਖੁੰਮਣੀ ਵਿੱਚ ਲਲੇਰ ਆ।
ਇਹ ਵੱਜਣਾ ਸਿੱਧੇ ਹਿੱਤ ਤੇ ਵੱਜੋ, ਹਿੱਤ ਤੇ ਵੱਜੋ।
ਹਾਂ,
ਐਦਾਂ ਤੂੰ ਤੂੜੇ ਕਰਾ ਕੇ ਕੀ ਲੈਣਾ?
ਕਾਲੂ ਜਜ਼ਬਾਤਾਂ ਤੋਂ ਕਾਬੂ ਰੱਖ, ਕਾਬੂ।
ਨਾ ਮ- ਯਾਰ ਜੀ ਨਾ ਮੈਂ ਮੈਂ ਗ- ਗ- ਮੈਨੂੰ ਗੁੱਠਾ ਬੜਾ ਆਇਆ ਗੁੱਠਾ, ਆਹ ਦੇਖ ਲਓ, ਇਥੇ ਇਹਦੇ ਚਾਰ ਕਾ ਚੱਕਲ ਪਿਆ ਸਾਲਾ।
ਸਹੀ ਗੱਲ ਆ। ਕੀ ਦਾ ਕੀ?
ਤੂੰ ਬੰਦਾ ਮਿਲ ਦੇ, ਸਿੱਧੇ ਹਿੱਤ ਤੇ ਗੋਲੀ ਮਾਰਨੀ ਹੈ, ਹਿੱਤ ਤੇ।
ਗੋਲੀ ਗੋਲੀ ਤਾਂ ਪਿਸਤੌਲ ਨਾਲ ਮਾਰਨੀ ਪੈਂਦੀ ਆ, ਪਿਸਤੌਲ।
ਬਾਈ ਜੀ ਜਿਗਰਾ ਹੋਣਾ ਚਾਹੀਦਾ।
ਜਿਗਰਾ ਗੱਲ ਤੇ ਸਹੀ ਆ। ਮੈਨੂੰ ਐ ਲੱਗਦਾ ਤੂੰ ਗਰਮ ਸੁਭਾਅ ਦਾ, ਲੜਿਆ ਲੁੜਿਆ ਤਾਂ ਨਹੀਂ ਕਿਸੇ ਨਾਲ?
ਓਏ ਲੜਨਾ ਪੈ ਮ- ਮ- ਮੈਂ ਤੂੰ ਤੂੰ ਭਾਈ ਕਿਹਾ ਤੇ ਗਾਲ ਨਿਕਲਦਾ ਨਹੀਂ। ਦੇਖ ਮੈਂ ਤੈਨੂੰ, ਤੂੰ ਮੈਨੂੰ ਪਹਿਲਾਂ ਕਹੇ, ਪਰ ਗੁੱਸੇ 'ਚ ਗਾਲ ਨਿਕਲ ਜਾਂਦੀ ਹੈ।
ਨਹੀਂ ਚੱਲ,
ਕੱਤੇ ਚੱਕਦਾ ਕੱਤੇ,
ਕੱਤੇ ਮਤਲਬ ਕੱਤੇ ਮਤਲਬ
ਮਰੇ ਹੋਏ ਡੰਗਰ।
ਅ ਪਿੰਡਾਂ 'ਚ ਪਸ਼ੂ ਮਰਦੇ ਆ ਜਿਹੜੇ ਪਸ਼ੂ, ਕੱਤੇ ਕੱਤੇ ਚੱਕਦਾ ਵੀਰਾ ਥੋੜਾ ਜਿਹਾ ਦੂਜੂਆਂ।
ਹਾਂ ਹਾਂ ਹਾਂ,
ਅੱਛਾ,
ਕੱਤੇ ਚੱਕਦਾ ਮੱਦਾਂ ਮੱਦਾਂ।
ਉਹ ਚੱਕਦਾ ਜਿਹੜੀਆਂ ਮਰਦੀਆਂ, ਉਹ ਕੰਮ ਆ ਤੇਰਾ।
ਹਾਂ ਹਾਂ ਹਾਂ, ਕੰਮ ਹੈ। ਪਤਾ ਕਿੰਨੇ ਚਿਰ ਤੋਂ ਪੈਸੇ ਇਕ- ਇਕੱਠੇ ਕਰ ਰਹੇ ਸੀ, ਦੀਵਾਲੀ ਤੇ ਲੈ ਕੇ ਆਇਆ ਤਾਂ ਮੈਂ।
ਇਹ ਉਧਰੋਂ ਟੂਣਾ ਆ ਗਿਆ ਘਰੇ,
ਤੂੰ ਨਾ ਆ ਕੇ ਮੈਂ ਤਾਂ ਮੰਗਾਇਆ ਹੀ ਨਹੀਂ ਹੈਗਾ। ਅਹ ਲੋਕ ਡਰਦੇ ਨਹੀਂ ਸਾਲੇ।
ਜਰਦੇ ਨਹੀਂ। ਸਹੀ ਗੱਲ ਆ ਯਾਰ। ਮਸਲਾ ਕੀ ਹੋਇਆਗਾ?
ਆ ਤਾਂ ਕਿਤੇ ਨੇ ਮੇਰੇ ਤੇ ਟੂਣਾ ਕਰਾਤਾ।
ਚੱਲ ਗਾਲ ਨਾ, ਗਾਲ ਵੀ ਵਿੱਚ ਨਿਕਲ ਜਾਂਦੀ ਆ। ਕਦੋਂ ਕਦੋਂ ਕਰਾਇਆ ਟੂਣਾ ਇਹ?
ਅੱਧ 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 ਕਰਾਇਆ ਦੀਵਾਲੀ ਵਾਲੇ ਦਿਨ।
ਦਵਾ- ਕੀ ਕੀ ਟੂਣਾ ਕੀ ਕਰਾਤਾ ਤੇਰੇ ਤੇ? ਕੀ ਆ ਇਹਦੇ ਚ? ਇਹ ਪਾਰਸਲ ਆ, ਇਹ ਚ ਟੂਣਾ ਕਿਵੇਂ ਕਹਿਣਾ?
ਤੂੰ ਮੈਂ ਪਾਲਚ ਮੰਗਾਇਆ ਹੀ ਨਹੀਂ ਹੈਗਾ।
ਕਿਹਨੇ ਦਿੱਤਾ ਪਾਰਸਲ ਇਹ?
ਪਤਾ ਨਹੀਂ ਮੈਨੂੰ, ਪਤਾ ਨਹੀਂ ਕਿੰਨੇ ਪ- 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 ਮੈਂ ਮੈਂ ਗਾਲ ਨਿਕਲ ਨਿਕਲ ਜਾਂਦੀ ਹੈ।
ਗਾਲ ਨਹੀਂ ਗਾਲ। ਤੂੰ ਤੇਰੇ ਨਾਮ ਤੇ ਆਇਆ ਪਾਰਸਲ,
ਮੈਂ ਉਹੀ ਤਾਂ ਕਹਿ ਰਿਹਾ ਤੁਹਾਨੂੰ ਕਿ ਮੈਂ ਮੈਂ ਮੰਗਾਇਆ ਹੀ ਨਹੀਂ ਹੈਗਾ।
ਪਰ ਨਾਂ ਤੇਰਾ ਸੀ ਪਾਰਸਲ ਤੇ
ਮੇਰਾ ਨਾਂ ਸੀ ਤਾਲੂ, ਤਾਲੂ।
ਉੱਤੇ ਲਿਖਿਆ ਵਾ ਸੀ।
ਹਾਂ, ਤਾਲੂ ਲਿਖਿਆ ਦੇ ਤੇ ਤੂੰ ਤਾਲੂ ਲਿਖਿਆ।
ਹਾਏ ਓਏ ਔਖਾ, ਸੱਚੀ ਗੱਲ ਆ। ਅੱਛਾ, ਤੇਰੇ ਤੇ ਟੂਣਾ ਕਰਾ ਕੇ ਭੇਜਿਆ ਤੂੰ, ਤੇਰਾ ਇਹ ਮੰਨਣਾ?
ਹਾਂ, ਮੇਰੇ ਤੇ ਮੰਨਣਾ। ਮੈਂ ਮੈਂ ਯਾਰ ਇੰਨਾ ਜੇ ਮੈਂ ਕਾਲੂ ਆ, ਇਸਕਾ ਮਤਲਬ ਇਹ ਥੋੜੀ ਕਿ ਮੇਰੇ ਤੇ ਕੋਈ ਟੂਣਾ ਨਹੀਂ ਕਰਾਏਗਾ।
ਇਹ ਤਾਂ ਗੱਲ ਸਹੀ ਆ। ਕੀ ਕੁਛ ਇਹਦੇ ਚ ਦਿਖਾ, ਇਹਦੇ ਚ ਹੈ ਕੀ ਆ?
ਇਹਦੇ ਤੇ ਆਹ ਦੇਖ ਲਓ ਤੁਸੀਂ ਆਪੇ ਆਪੇ। ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾ।
ਨਹੀਂ ਹੱਥ ਨੂੰ ਤਾਂ ਕੋਈ ਨਹੀਂ। ਆਹ ਦੇਖ ਲਓ ਤੁਸੀਂ ਯਾਰ, ਇਹਨੂੰ ਵਿਚਾਰੇ ਨੂੰ ਕਿਸੇ ਨੇ ਪਾਰਸਲ ਭੇਜਿਆ, ਖੰਮਣੀ ਖੁੰਮਣੀ ਵਿੱਚ ਲਲੇਰ ਆ, ਆ ਵਿੱਚ। ਅੱਛਾ ਕਾਲਾ, ਇਹ ਇਹ ਕਾਲਾ ਜਾਂ ਤਾਂ ਕਾਲਾ ਜਾਦੂ ਹੀ ਕਰਾਤਾ ਕੋਈ, ਕਾਲਾ ਜਾਦੂ ਤਾਂ ਨਹੀਂ ਕਰਾਇਆ ਤੇਰੇ ਤੇ?
ਹੋ ਸਕਦਾ ਹੈ। ਮੈਂ ਪਤਾ ਤੀ ਹੈ ਥੋੜੇ ਦਿਨ ਪਹਿਲਾਂ ਇਹ ਫੋਨ ਲਿੱਤਾ ਨਵਾਂ।
ਅੱਛਾ, ਫੋਨ ਤਰ ਕੇ ਹੋਇਆ।
ਹਾਂ, ਫੋਨ ਫੋਨ ਲੋਕ ਡਰਦੇ ਨਹੀਂ ਹੈਗੇ, ਡਰਦੇ ਨਹੀਂ ਹੈਗੇ ਲੋਕ ਡਰਦੇ।
ਡਰਦੇ ਜਰਦੇ ਕਹਿੰਦਾ, ਜਰਦੇ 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 ਕਹਿੰਦਾ ਵੀਰਾ।
ਹਾਂ, ਮੈਂ ਮੈਂ ਦੇਖ ਮੈਂ ਫੋਨ ਪਤਾ ਕਿੰਨਾ ਮਹਿੰਗਾ ਲਿਆ।
ਤਿੰਨੇ ਦਾ
ਮੈਂ ਕੱਤੇ ਚੱਕਦਾ ਕੱਤੇ,
ਕੱਤੇ ਮਤਲਬ ਕੱਤੇ ਮਤਲਬ
ਮਰੇ ਹੋਏ ਡੰਗਰ।
ਪਿੰਡਾਂ 'ਚ ਪਸ਼ੂ ਮਰਦੇ ਆ ਜਿਹੜੇ ਪਸ਼ੂ।
ਹਾਂ ਹਾਂ ਹਾਂ।
ਕੱਤੇ ਕੱਤੇ ਚੱਕਦਾ ਵੀਰਾ ਥੋੜਾ ਜਿਹਾ ਦੂਜੂਆਂ। ਅੱਛਾ,
ਕੱਟੇ ਚੱਕਦਾ, ਮੱਦਾਂ ਮੱਦਾਂ ਹਾਂ।
ਉਹ ਚੱਕਦਾ ਜਿਹੜੀਆਂ ਮਰਦੀਆਂ?
ਹਾਂ।
ਉਹ ਕੰਮ ਆ ਤੇਰਾ?
ਹਾਂ, ਕੰਮ ਹੈ। ਪਤਾ ਕਿੰਨੇ ਚਿਰ ਤੋਂ ਪੈਸੇ ਇਕ- ਇਕੱਠੇ ਕਰ ਰਹੇ ਸੀ, ਦੀਵਾਲੀ ਤੇ ਲੈ ਕੇ ਆਇਆ ਤਾਂ ਮੈਂ।
ਉਧਰੋਂ ਟੂਣਾ ਆ ਗਿਆ ਘਰੇ?
ਟੂਣਾ ਆ ਗਿਆ, ਮੈਂ ਤਾਂ ਮੰਗਾਇਆ ਹੀ ਨਹੀਂ ਹੈਗਾ। ਅਹ ਲੋਕ ਡਰਦੇ ਨਹੀਂ ਸਾਲੇ।
ਜਰਦੇ ਨਹੀਂ, ਸਹੀ ਗੱਲ ਆ ਯਾਰ। ਬੰਦਾ ਜਿਹੋ ਜਿਹਾ ਮਰਜ਼ੀ ਹੋਵੇ, ਅਮੀਰ ਗਰੀਬ, ਪਰ ਜਰਨਾ ਚਾਹੀਦਾ। ਸ਼ੌਂਕ ਪੂਰਿਆ ਵਿਚਾਰੇ ਨੇ, ਮੋਬਾਈਲ ਆ, ਕਿਸੇ ਨੇ ਟੂਣਾ ਕਰਾਤਾ ਯਾਰ ਬਹੁਤ। ਫਿਰ ਕੰਮ ਦੇਖੋ ਤੁਸੀਂ ਹੈ ਪੂਰਾ ਜਿਹੜਾ ਹੈਗਾ, ਮੈਂ ਕਹਿੰਦਾ ਕਾਰਪੋਰੇਸ਼ਨ ਵਾਲਾ ਕੰਮ ਆ ਵਿਚਾਰਾ।
ਦੇਣਾ ਦੇਣਾ ਵੱਜਣਾ, ਸਿੱਧੇ ਹਿੱਤ ਤੇ ਵੱਜੋ, ਹਿੱਤ ਤੇ ਵੱਜੋ।
ਹਾਂ,
ਐਦਾਂ ਤੂੰ ਤੂੰ ਤੂੜੇ ਕਰਾ ਕੇ ਕੀ ਲੈਣਾ?
ਕਾਲੂ ਜਜ਼ਬਾਤਾਂ ਕਾਬੂ ਰੱਖ, ਕਾਬੂ।
ਨਾ ਯਾਰ ਜੀ ਨਾ ਮੈਂ ਮੈਂ ਗੁ- ਗੁ- ਦੰਦ ਮੈਨੂੰ ਗੁੱਠਾ ਬਣਾ ਲਿਆ ਗੁੱਠਾ।
ਸਹੀ ਗੱਲ ਆ।
ਆਹ ਦੇਖ ਲਓ, ਇੱਥੇ ਇਹਦੇ ਚਾਰ ਕੇ ਚੱਕਲ ਪਿਆ ਸਾਲਾ, ਨਵਾਂ ਫੋਨ ਲਿਆ।
ਕਿਹਦਾ ਇਹ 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 ਇਹਦਾ ਵੇ ਫੋਨ ਲਿਆ ਯਾਰ ਬੰਦੇ ਨੇ ਕਿੰਨਾ ਮੋਜ।
ਭਾਈ ਮੈਂ ਕਰਦਾ ਤੈਨੂੰ, ਮੇਰਾ ਇੰਟਰਵਿਊ ਚੱਲ ਰਿਹਾ, ਇੰਟਰਵਿਊ ਚੋਰੀ ਕਰਕੇ ਜਿਹੜੇ ਸਾਲੇ ਨੇ ਟੂਣਾ ਨਹੀਂ ਕੀਤਾ ਮੇਰੇ ਤੇ, ਉਸੇ ਤੇ ਇੰਟਰਵਿਊ ਚੱਲ ਰਿਹਾ। ਬਾਈ ਆਇਆ ਹੋਇਆ ਪਿੰਦੇ ਤੋਂ।
ਆਏ ਓਏ ਯਾਰ, ਵਿਚਾਰੇ ਬੰਦੇ ਤੇ ਮੈਂ ਕਹਿੰਦਾ ਭਰਾਵੋ ਠੀਕ ਆ, ਪਰ ਕਿਸੇ ਨੂੰ ਯਾਰ ਰੋਟੀ ਖਾਂਦਾ ਜਰ ਲਓ। ਮੈਂ ਤੁਹਾਨੂੰ ਇਹ ਕਹਿਣਾ, ਕਿਸੇ ਦੀਆਂ ਲੱਤਾਂ ਨਾ ਖਿੱਚਿਆ ਕਰੋ। ਦੀਵਾਲੀ ਦੇ ਦਿਨ ਹੁੰਦੇ ਆ, ਹਰ ਬੰਦੇ ਦਾ ਇੱਕ ਹਨਾ ਤਿਉਹਾਰ ਆਉਂਦਾ। ਇਹ ਵਿਚਾਰਾ ਕੱਟੇ ਕੁੱਟੇ ਚੱਕਦਾ ਪਿੰਡਾਂ ਚੋਂ, ਮਰੇ ਹੋਏ ਜਿਹੜੇ ਪਸ਼ੂ ਆ ਉਹ ਚੱਕਦਾ ਹਨਾ। ਵੇਖੋ ਆਪਾਂ ਮਰੇ ਪਸ਼ੂ ਦੇ ਕੋਲ ਤੱਕ ਨਹੀਂ ਜਾਂਦੇ, ਪਰ ਇਹ ਬੰਦੇ ਦਾ ਵੀ ਜੇਰਾ ਜਿਹੜਾ ਚੱਕਦਾ, ਠੀਕ ਆ, ਚੱਕ ਕੇ ਸਿੱਟ ਕੇ ਆਉਂਦਾ, ਸਾਨੂੰ ਸੌ ਬਿਮਾਰੀਆਂ ਤੋਂ ਬਚਾਉਂਦਾ। ਇਹ ਤਾਂ ਇੱਕ ਚੰਗਾ ਕੰਮ ਕਰਦਾ ਵਿਚਾਰਾ ਹਨਾ।
ਬਾਈ ਜੀ ਮੁੱਛ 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 ਪਤਾ ਕਿੰਨੀ ਆਂਦੀ ਹੈ ਉੱਛ?
ਮੁੱਛ ਕਿਹੜੀ?
ਮੁੱਛਕ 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 ਕਿੰਨੀ ਆਂਦੀ ਹੈ?
ਮੁਸ਼ਕ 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 ਕਹਿੰਦਾ, ਮੁੱਛ ਨਹੀਂ, ਮੁੱਛ ਨਹੀਂ ਕਹਿ ਰਿਹਾ, ਮੁਸ਼ਕ ਕਹਿੰਦਾ ਕਿੰਨੀ ਆਉਂਦੀ ਆ। ਵੇਖੋ ਯਾਰ, ਇਹ ਬੰਦੇ ਤੋਂ ਕੀ ਤੁਸੀਂ ਖੱਟ ਲਓਗੇ? ਦੀਵਾਲੀ ਵਾਲੇ ਦਿਨ ਵਿਚਾਰੇ ਦੇ ਘਰੇ ਕਿਸੇ ਨੇ ਜਿਹੜਾ ਹੈਗਾ ਵਾ ਆ ਟੂਣੇ ਦਾ ਭੇਜਤਾ, ਠੀਕ ਆ, ਪਾਰਸਲ ਬਣਾ ਕੇ ਭੇਜਤਾ, ਵਿੱਚ ਲੱਲਾ ਭੱਬਾ। ਦੱਸੋ ਇਹ ਬੰਦੇ ਦਾ ਯਾਰ ਐਡਾ, ਤੁਸੀਂ ਦੱਸੋ ਕੋਈ ਇਹ ਤਾਂ ਨਹੀਂ ਵੀ ਤੇਰੇ
ਮੈਨੂੰ ਬੰਦਾ ਮਿਲ ਦੇ, ਸਿੱਧੀ ਹਿੱਤ ਤੇ ਗੋਲੀ ਮਾਰਨੀ ਹੈ ਹਿੱਤ ਤੇ।
ਗੋਲੀ ਗੋਲੀ ਤਾਂ ਪਿਸਤੌਲ ਨਾਲ ਮਾਰਨੀ ਪੈਂਦੀ ਆ ਪਿਸਤੌਲ।
ਬਾਈ ਜੀ ਜਿਗਰਾ ਹੋਣਾ ਚਾਹੀਦਾ।
ਜਿਗਰਾ ਗੱਲ ਤੇ ਸਹੀ ਆ। ਮੈਨੂੰ ਐਂ ਲੱਗਦਾ ਤੂੰ ਗਰਮ ਸੁਭਾਅ ਦਾ, ਲੜਿਆ ਲੁੜਿਆ ਤਾਂ ਨਹੀਂ ਕਿਸੇ ਨਾਲ?
ਓਏ ਲੜਨਾ ਪੈ ਮ- ਮ- ਮੈਂ ਤੂੰ ਤੂੰ ਭਾਈ ਕਿਹਾ ਤੇ ਗਾਲ ਨਹੀਂ ਕੱਢਣੀ। ਦੇਖ ਮੈਂ ਤੈਨੂੰ, ਤੂੰ ਮੈਨੂੰ ਪਹਿਲਾਂ ਕਹੇ, ਪਰ ਗੁੱਸੇ 'ਚ ਗਾਲ ਨਿਕਲ ਜਾਂਦੀ ਹੈ।
ਨਹੀਂ ਚੱਲ, ਕਿ ਕੋਈ ਤੇਰੇ ਕਿਸੇ ਨਾਲ ਲਾਗ ਡਾਟ?
ਇੱਥੇ ਇੱਥੇ ਬਾਈ ਸਾਰੇ ਕੁੱਤੀ ਚੋਰਾਂ ਨਾਲ ਮਿਲੀ ਹੋਈ ਹੈ।
ਕੁੱਤੀ ਆਓ, ਕੁੱਤੀ ਤਾਂ ਨਹੀਂ ਕਿਤੇ ਜਿਹੜੀ ਉਹ ਪਈ ਐ?
ਨਹੀਂ ਨਹੀਂ, ਇਹ ਕੁੰਬੜਾ ਦੀ ਹੈ, ਜਿਹੜੀ ਕੁੰਬੜਾ ਬੋਲਦਾ ਹੈ, ਕੁੱਤੀ ਚੋਰਾਂ ਨਾਲ ਮਿਲੀ, ਉਹ ਉਹਦੀ ਹੈ, ਸਾਡੇ ਵਾਲੀ ਨਹੀਂ ਹੈਗੀ।
ਅੱਛਾ, ਇਹ ਕੁੱਤੀ ਉਹ ਆ ਜਿਹੜੀ ਕੁੰਬੜਾ ਸਾਹਿਬ ਕਹਿੰਦੇ ਹੁੰਦੇ ਆ ਸੱਤ ਫੇਸ ਦੀਆਂ ਲਾਈਟਾਂ ਤੇ ਵੀ ਕੁੱਤੀ ਚੋਰਾਂ ਨਾਲ ਰਲੀ ਆ, ਇਹ ਉਹ ਕੁੱਤੀ ਆ, ਤਾਂ ਹੀ ਬੋਲਦੀ ਨਹੀਂ ਇਹ।
ਨਹੀਂ ਬੋਲਦੀ, ਹੁਣ ਲੈਸ ਕਰ ਲਈ ਹੈ।
ਮੂੰਹ ਲਿਸਟ ਕਰ ਲਈ ਆ, ਲਿਸਟ ਕਰ ਰਹੀ ਆ ਇੱਥੇ ਤੁਸੀਂ ਦੇਖੋ। ਪਰ ਬਾਈ ਇਹ ਹੁੰਦਾ ਆਪਦੇ ਬੰਦੇ ਕਈ ਵਾਰੀ ਖਾਰ ਖਾਣ ਲੱਗ ਜਾਂਦੇ, ਵਾਕਈ ਕੁੱਤੀ ਚੋਰਾਂ ਨਾਲ ਰਲੀ ਆ, ਠੀਕ ਆ। ਅੱਛਾ, ਇਹਦੇ ਵਿੱਚ ਇਹ ਕੁਛ ਆਇਆ, ਕੁਛ ਕੋਈ ਨਾਲ ਚਿੱਠੀ ਪੱਤਰ ਵੀ ਆਇਆ ਵੀ ਤੈਨੂੰ ਪੱਕਾ ਹੀ ਪਤਾ ਵੀ ਟੂਣਾ ਕਿ ਬਸ ਆਹ ਸਮਾਨ ਵੇਖ ਕੇ ਅੰਦਾਜ਼ਾ ਲਾਇਆ?
ਬਾਈ ਜੀ ਕੁਛ ਨਹੀਂ ਆਇਆ, ਪਰ ਮੈਂ ਕਹਿਣਾ ਚਾਹੁੰਦਾ ਉਹਨਾਂ ਗੁ- ਗੁੰਡੇ ਬੰਦਿਆਂ ਨੂੰ ਜਿਹਨੇ ਇਹੋ ਜਿਹਾ ਟੂਣਾ ਮੇਰੇ ਤੇ ਕੀਤਾ। ਇੱਕ ਇੱਕ ਪੈਸਾ ਜੋੜਿਆ ਡੰਗਰ ਚੱਕ ਕੇ, ਕਦੇ ਕੱਤੇ ਚੱਕਣੇ, ਕਦੇ ਮੱਝਾਂ ਚੱਕਣੀਆਂ, ਕਦੇ ਕੁਛ ਚੱਕਣੇ।
ਹੂੰ ਹੂੰ
ਕੀ ਕੀਤਾ ਉਹਨਾਂ ਨੇ? ਚਲਿਓ ਮੈਂ ਇੰਨਾ ਪੈਸਾ ਜੋੜਿਆ, ਪਤਾ ਤੇਤੀ ਹਜ਼ਾਰ ਦਾ ਫੋਨ ਦਿੱਤਾ, ਤੇਤੀ ਹਜ਼ਾਰ ਦਾ। ਕਿੰਨੇ ਮਹੀਨੇ ਤੋਂ ਮੈਂ ਕੱਟੇ ਚੱਕਦਾ, ਕੋਈ ਚੱਕ ਕੇ ਦਿਖਾਵੇ।
ਹੂੰ ਹੂੰ।
ਮੁਸ਼ਕ ਮਾਰਦੀਆਂ ਨੱਕਾਂ ਦੇ ਵਿੱਚੋਂ ਵੀ ਮੇਰੇ ਉਹ ਹੋ ਗਏ ਨਾ, ਹੁਣ ਛਲੇ ਉਹ ਕਰਦੇ ਆ ਨਾ।
ਉਹ ਹਾਂ ਹਾਂ ਕੋਈ
ਮੈਂ ਮੈਂ ਜੇ ਮੈਨੂੰ ਬੰਦਾ ਮਿਲ ਜਾਏ, ਮੈਂ ਤੈਨੂੰ ਦੱਸਤਾ, ਬੰਦਾ ਮਿਲ ਜੇ ਮੈਨੂੰ।
ਮੈਂ ਕੋਈ ਨਹੀਂ, ਕੋਈ ਜਜ਼ਬਾਤੀ ਜਜ਼ਬਾਤੀ ਹੋ ਗਿਆ, ਕੋਈ ਗੱਲ ਨਹੀਂ, ਜਜ਼ਬਾਤੀ ਹੋ ਗਿਆ ਵੀਰਾ, ਪਰ ਤੁਸੀਂ ਇਹ ਦੇਖੋ ਯਾਰ ਸਾਰੇ।
ਮੈਂ ਮੈਂ ਦੱਸ ਦਿੱਤਾ ਨਾ, ਮੈਂ ਦੱਸ ਦਿੱਤਾ ਬੰਦਾ ਮੈਂ ਮੈਂ ਇੱਕ ਤੇ ਗੋਲੀ ਕਰ ਦੇਣੀ ਆ।
ਚੱਲ ਕੋਈ ਨੀ, ਕੋਈ ਨਹੀਂ ਕਾਲੂ, ਜਜ਼ਬਾਤਾਂ ਦੇ ਕਾਬੂ ਰੱਖ। ਤੁਸੀਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਨਾ, ਵੇਖੋ ਸਾਰੀ ਦਿਹਾੜੀ ਬੰਦੇ ਨੇ ਮੁਸ਼ਕ ਵਾਲੇ ਕੰਮ 'ਚ ਰਹਿਣਾ, ਸੜਾਂਦ ਮਾਰਦੀ ਆ ਇਹ ਬਾਈ ਨਾਤੇ ਆ।
ਅੱਜ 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 ਮੇਰੀ ਗੱਲ ਸੁਣ, ਅੱਜ ਮੈਂ ਕੱਪੜੇ ਚੰਗੇ ਦੀਵਾਲੀ ਕਰਕੇ ਪਾਏ ਆ, ਦੀਵਾਲੀ ਕਰਕੇ ਮੇਰੇ ਕੱਪੜੇ ਦੇਖੀ ਜਦ ਮੈਂ ਕੱਟੇ ਚੱਕਦਾ।
ਹਾਂ ਸਹੀ ਗੱਲ ਆ, ਸਹੀ ਗੱਲ ਆ ਬਾਈ। ਇਹ ਕੌਣ ਕੌਣ ਕੰਮ ਇਹ ਕਰਦਾ ਹਨਾ, ਪਰ ਮੈਂ ਕਹਿੰਦਾ ਵੀ ਜਦੋਂ ਕੋਈ ਇਹੋ ਜਿਹਾ ਬੰਦਾ ਕੰਮ ਕਰਦਾ, ਕੀ ਤੁਸੀਂ ਕਿਸੇ ਗਰੀਬ ਨਾਲ ਧੱਕਾ ਕਰਦੇ ਆ? ਤਾਂ ਵਿਚਾਰਾ ਪਹਿਲਾਂ ਹੀ ਰੱਬ ਦਾ ਮਾਰਿਆ ਮਰੇ ਪਸ਼ੂ ਚੱਕਦਾ, ਆਪ ਇਹ ਤੁਤਲਾ ਬੋਲਦਾ ਵਿਚਾਰਾ ਹਨਾ।
ਬਾਈ ਪੰਜ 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 ਸੌ ਨੜਿਨਵੇਂ ਰੁਪਏ ਦੀ ਸ਼ਰਟ ਲਿੱਤੀ ਸੀ।
ਪੰਜ ਸੌ ਨੜਿਨਵੇਂ ਪੂਰਾ ਪੂਰਾ ਰੇਟ ਵੀ ਉਹ ਦੱਸਦਾ। ਅਸਲ ਦੇ ਵਿੱਚ ਇਹ ਹੈ ਵੀ ਇਹ ਬੰਦਾ ਆਪਦੀ ਮਿਹਨਤ ਮਜ਼ਦੂਰੀ ਦੇ ਨਾਲ ਇਹ ਕੰਮ ਕਰਦਾ ਹਨਾ। ਚਲੋ ਫੋਨ ਲਿਆ ਆ, ਟੂਣੇ ਟੱਪਿਆਂ ਵਾਲੇ ਤੇ ਨੀਚ ਪੁਣੇ ਦੇ ਕੰਮ ਹੁੰਦੇ ਆ। ਅਸਲ 'ਚ ਸਾਡੇ ਲੋਕ ਨਾ ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕੇ ਆ। ਉਹ ਮਾਨਸਿਕ ਬਿਮਾਰ ਇਹਨਾਂ ਨੂੰ ਇਹ ਹੁੰਦਾ ਵੀ ਜੇ ਕੋਈ ਰੋਟੀ ਖਾਂਦਾ ਉਹਦੀ ਰੋਟੀ 'ਚ ਲੱਤ ਮਾਰ ਦਿਓ, ਬੇੜਾ ਬੈਠਾ ਇਹ ਇਹ ਪਖੰਡੀ ਬਾਬਿਆਂ ਦਾ ਜਿਹੜਾ ਸਿਰ ਜਾ ਘੁਮਾ ਕੇ ਕਹਿੰਦੇ ਆ ਜਾ ਤਾਰੇ ਸੇਧ 'ਚ ਆ ਗਏ, ਇਹ ਗ੍ਰਹਿ ਘੋਗੇ, ਇਹ ਗ੍ਰਹਿ ਜਿੱਦੇ ਇਹਦੇ ਹੱਥ 'ਚ ਆ ਗਿਆ ਨਾ ਟੂਣਾ ਕਰਨ ਵਾਲਾ, ਇਹ ਗ੍ਰਹਿ ਘਕਾ ਦੂ। ਮੈਂ ਤੈਨੂੰ ਦੱਸ ਦੇ, ਮਰੇ ਪਸ਼ੂਆਂ ਨੂੰ ਚੱਕਦਾ। ਇਹੀ ਗੱਲ ਆ ਨਾ ਕਾਲੂ?
ਮੈਂ ਮਰੇ ਪਸ਼ੂਆਂ ਨੂੰ ਬੇਸ਼ੱਕ ਤੋਂ ਚੱਕਦਾ, ਪਰ ਬੰਦਾ ਮਾਰ ਦਾਂਗਾ ਮੈਂ। ਮੈਂ ਦੱਸ ਦਿੱਤਾ ਤੁਹਾਨੂੰ ਵੀ, ਮੈਂ ਛੜਿਆ, ਮੈਂ ਮੈਂ ਤੈਨੂੰ ਬੋਲਦਾ।
ਜੀ ਜੀ ਜੀ। ਹੁਣ ਹੁਣ ਕੋਈ ਪੁਲਿਸ ਰਿਪੋਰਟ ਵੀ ਕੀਤੀ ਆ?
ਪੁਲਿਸ ਰਿਪੋਰਟ ਕਰਾਵਾਂਗੇ।
ਕਰਾਉਂਗੇ?
ਹਾਂ,
ਐ ਐ ਪਤਾ ਲੱਗਿਆ ਕਿਹਨੇ ਕੀਤਾ, ਕੋਈ ਪਤਾ ਲੱਗਿਆ?
ਬਾਬਿਆਂ ਕੋਲ ਜਾਣਾ, ਐਵੇਂ ਨਹੀਂ ਜਾਣਾ, ਬਾਬਿਆਂ ਤੋਂ ਜਾ ਕੇ ਸਾਰਾ ਡਿਟੇਲ ਕਢਾਊਂਗਾ।
ਤੂੰ ਤੂੰ ਵੀ ਜਾਣਾ, ਇਹ ਵੀ ਬਾਬਿਆਂ ਕੋਲੇ ਜਾਊ। ਆਹ ਕੰਮ ਹੁੰਦਾ ਜਿਹੜਾ ਪਖੰਡੀ ਬਾਬੇ ਹੁੰਦੇ ਆ, ਕਿਤੇ ਨਾ ਕਿਤੇ ਸਾਰੇ ਬੰਦਿਆਂ ਨੂੰ ਪਾੜ ਲੈਂਦੇ ਆ, ਕਿਉਂ ਘਰਾਂ 'ਚ ਕਲੇਸ਼ ਤਾਂ ਉਹੀ ਹੁੰਦੇ ਆ। ਹੁਣ ਜਿਹੜੇ ਨੇ ਇਹਦੇ ਤੇ ਕੀਤਾ ਉਹ ਵੀ ਬਾਬੇ ਕੋਲੇ ਗਿਆ, ਜਿਹੜੇ ਨੇ ਹੁਣ ਇਹਨੇ ਕਰਵਾਉਣਾ ਇਹ ਵੀ ਬਾਬੇ ਕੋਲੇ ਜਾਊਗਾ। ਕਿ ਤੁਹਾਡੇ ਵਾਲਾ ਜ਼ਿਆਦਾ ਸ਼ਕਤੀਆਂ ਵਾਲਾ ਬਾਬਾ?
ਸਾਡੇ ਕੋਲ ਜ਼ਿਆਦਾ ਸ਼ਕਤੀਆਂ ਨਾ। ਹਾਂ, ਮੈਂ ਕਰਾਂ ਫਿਰ ਪੁਲਿਸ ਲੱਭ ਕੇ ਦੇ ਦੇ।
ਅੱਛਾ, ਕਰਾਏਗਾ ਤੂੰ ਵੀ ਟੂਣੇ, ਬੰਦਾ ਲੱਭ ਕੇ ਦੇਵੇ ਤੈਨੂੰ।
ਹਾਂ, ਪੁਲਿਸ ਲੱਭ ਕੇ ਦੇ ਦੇਗੀ।
ਤੈਨੂੰ ਕੋਈ ਸ਼ੱਕ ਸ਼ੁਬਾ ਤੇਰੇ ਕਿਸੇ ਯਾਰ ਬੇਲੀ ਤੇ, ਕਿਸੇ ਹੋਰ ਤੇ, ਕੋਈ ਤੇਰੇ ਨਾਲ ਜਾਂ ਕਿਸੇ ਨਾਲ ਤੂੰ ਲੜਿਆ ਹੋਵੇਂ ਕਦੇ?
ਹਾਂ, ਮੇਰੇ ਨਾਲ ਰਹਿੰਦਾ ਇੱਕ ਬੰਦਾ, ਉਹਦਾ ਨਾਮ ਮੈਂ ਵੈਸੇ ਕਹਿ ਦਿੰਦਾ, ਦਾਦਾ ਨਾਮ ਉਹਦਾ, ਮੈਨੂੰ ਉਹਦੇ ਤੇ ਹੈ ਕਾਲੂ ਜਾਂ ਮੇਲੇ ਵਰਗਾ ਹੀ ਹੈ।
ਹਾਂ, ਅੱਛਾ, ਉਹ ਕਰ ਸਕਦਾ,
ਹਾਂ, ਉਹ ਪਤਾ ਮੇਰਾ ਕੰਮ ਡੱਬ ਕਹਿੰਦਾ ਸੀ ਵੀਰੇ ਮੈਂ ਇੱਥੇ ਤੁਹਾਡੇ ਏਰੀਏ ਚੋਂ ਮੈਂ ਕੱਟੇ ਚੱਕ ਲਾਂ। ਮੈਂ ਹਾਂ, ਮੈਨੂੰ ਨਹੀਂ, ਮੈਨੂੰ ਕਹਿੰਦਾ ਮੈਨੂੰ ਠੇਕਾ ਦਵਾ ਦੇ ਇੱਥੋਂ, ਮੈਨੂੰ ਕਹਿੰਦਾ
ਉਹ ਵੀ ਕੱਟੇ ਚੱਕਦਾ। ਡਿਪਾਰਟਮੈਂਟ ਤੇ ਡਿਪਾਰਟਮੈਂਟ ਵਾਲਾ ਖੁਸ਼ ਨਹੀਂ ਹੁੰਦਾ, ਜਿਵੇਂ ਕਹਿੰਦੇ ਆ ਵੀ ਅਸ ਅਫਸਰ ਅਫਸਰ ਤੇ ਖੁਸ਼ ਨਹੀਂ, ਉਸੇ ਤਰੀਕੇ ਨਾਲ ਇਹ ਬਾਈ ਦਾ ਇੱਕ ਹੋਰ ਭਾਈ ਵਾਲਾ ਜਿਹੜਾ ਇਹਦੇ ਨਾਲ ਵੀ ਰਹਿੰਦਾ, ਇਹਨੂੰ ਡਾਊਟ ਆ, ਪੱਕਾ ਨਹੀਂ ਕਹਿੰਦਾ, ਸ਼ੱਕ ਆ ਮੈਨੂੰ ਵੀ ਉਹ ਬੰਦਾ ਮੇਰੇ ਤੇ ਇਹ ਟੂਣਾ ਕਰਵਾ ਸਕਦਾ। ਠੀਕ ਆ, ਪੁਲਿਸ ਨੂੰ ਕਹਿੰਦਾ ਮੈਂ ਕੰਪਲੀਟ ਕਰੂ, ਜਾਂ ਤਾਂ ਪੁਲਿਸ ਮੇਰਾ ਬੰਦਾ ਲੱਭ ਕੇ ਦੇਵੇ ਮੈਨੂੰ ਜਿਹੜੇ ਨੇ ਟੂਣਾ ਕੀਤਾ, ਤੇ ਨਹੀਂ ਮੈਂ ਕਹਿੰਦਾ ਅਸਲ ਦੇ ਵਿੱਚ ਇਹ ਆ ਵੀ ਮੈਂ ਕਿਸੇ ਬਾਬੇ ਕੋਲੇ ਜਾਊਂ। ਘਰੇ ਬੱਚੇ ਡਰ ਗਏ ਹੋਣੇ ਆ।
ਪੂਰੇ ਦਲ ਗਏ ਸੀ।
ਐ ਕਰੀ ਇੱਥੇ ਚਲਾ ਦੇ। ਅੱਛਾ, ਦੀਵਾਲੀ ਵਾਲੇ ਦਿਨ ਜਦੋਂ ਇਹ ਕਾਂਡ ਹੋਇਆ, ਘਰੇ ਬੱਚੇ ਤੁਹਾਡੇ ਘਰਾਂ ਲਈ ਡਰ ਗਏ ਹੋਣੇ ਆ?
ਵਿਆਹ ਤਾਂ ਹੋਇਆ ਜੀ, ਵਿਆਹ ਨਹੀਂ ਹੋਇਆ।
ਹੈ? ਵਿਆਹ ਨਹੀਂ ਹੋਇਆ ਇਹਦਾ, ਵਿਆਹ ਨਹੀਂ ਹੋਇਆ ਤੇ ਰੋਂਦਾ ਕਾਹਤੋਂ ਆ?
ਇਹ ਤੂੰ ਕਿ ਸਵਾਲ ਏਦਾਂ ਗਲਤ ਪੁੱਛਦਾ।
ਨਹੀਂ ਗਾ, ਇਹਦਾ ਵਿਆਹ ਨਹੀਂ ਹੋਇਆ ਯਾਰ ਵਿਚਾਰੇ ਦਾ। ਕੋਈ ਕੋਈ ਨਹੀਂ, ਹੋ ਜਾਊਗਾ।
ਓ ਯਾਰ ਨਾ ਯਾਰ, ਤੂੰ ਜਿਹੜੀ ਜਿਹੜੇ ਇਸ ਟੌਪਿਕ ਤੇ ਗੱਲ ਕਰ ਜਿਹੜੀ ਕਰਨੀ ਹੈ।
ਹਾਏ ਕਿੰਨਾ ਦੁੱਖ ਲੱਗਿਆ, ਤਰਸਿਆ ਪਿਆ ਵਿਆਹ ਨੂੰ। ਤੁਸੀਂ ਇਹ ਦੇਖੋ, ਇਹ ਤਾਂ ਬਸ ਇਹ
ਯਾਰ ਬਾਈ ਤੂੰ ਦੇ- ਤੂੰ ਤਾਂ ਯਾਰ ਹੋਰ ਗੱਲਾਂ ਕਰਦਾ, ਮੇਰਾ ਦਿਲ ਪਹਿਲਾਂ ਹੀ ਦੁਖਿਆ ਹੋਇਆ, ਤੂੰ ਉੱਤੋਂ ਤੇ ਵਿ- ਵਿਆਹ ਵਾਲੀਆਂ ਗੱਲਾਂ ਕਰਦਾ। ਮੇਰੇ ਤਾਂ ਵਿਆਹ ਨਹੀਂ ਹੋਇਆ, ਤੂੰ ਤਾਂ ਬੱਚੇ ਤੱਕ ਪਹੁੰਚ ਗਿਆ।
ਕਰਾਉਣਾ ਕਰਾਉਣਾ ਤੂੰ ਵਿਆਹ?
ਕਿਨਾਰੇ ਯਾਰ, ਤੂੰ ਤਾਂ ਵਿਆਹ ਨਹੀਂ ਹੋਇਆ, ਤੂੰ ਤਾਂ ਬੱਚੇ ਤੱਕ ਪਹੁੰਚ ਗਿਆ ਯਾਰ।
ਚੱਲ ਚੱਲ, ਕੋਈ ਕੋ- ਹੋ ਜਾਂਦਾ ਕਈ ਵਾਰੀ ਮਨ ਤੇ ਹਨਾ ਗੱਲ, ਉਹੋ ਜੀ ਗੱਲ ਕਹੀ ਗਈ, ਉਹੋ ਜੀ ਗੱਲ ਕੀਤੀ ਗਈ, ਕੋਈ ਗੱਲ ਨਹੀਂ। ਅੱਛਾ ਹੁਣ ਇਹਦਾ ਆਪਾਂ ਦੱਸ ਦੱਸ ਕੀ ਚਾਹਣਾ, ਕੀ ਕਰ ਗਿਆ?
ਓ ਯਾਰ ਤੂੰ ਮੇ- ਮੇਰਾ ਤਾਂ ਮਨ ਬਾਹਲਾ ਦੁਖਾ ਦਿੱਤਾ।
ਚੱਲ ਕੋਈ ਕਾਲੂ ਕਾਲੂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮਨ ਤਾਂ ਤੇਰਾ ਪਹਿਲਾਂ ਹੀ ਦੁਖੀ ਸੀਗਾ। ਪਰ ਮੈਂ ਕਹਿੰਦਾ ਦੋਸਤੋ ਬੰਦਾ ਦੁਖੀ ਆ ਵਿਚਾਰਾ, ਕਿਉਂਕਿ ਇਹ ਇੱਕ ਜਿਹੜੀ ਖਬਰ ਤੁਸੀਂ ਦੇਖਿਆ ਦੀਵਾਲੀ ਤੇ ਚੱਲ ਰਹੀ ਸੀਗੀ, ਟੂਣਾ ਕੀਤਾ, ਕਿਉਂਕਿ ਦੀਵਾਲੀ ਦੇ ਤਿਉਹਾਰ ਦੇ ਦਿਨ ਛੱਡ ਦਿਆ ਕਰੋ, ਹਰੇਕ ਬੰਦਾ ਰੋਜੀ ਰੋਟੀ ਜਿਹੜੀ ਕਮਾਉਂਦਾ ਆਪਦਾ ਛੋਟਾ ਮੋਟਾ ਜਿਹੜਾ ਵੀ ਕੰਮ ਕਰਦਾ। ਇਸ ਖਬਰ ਨੇ ਇਹ ਜ਼ਰੂਰ ਕਿਤੇ ਨਾ ਕਿਤੇ ਕੀਤਾ ਸੀ ਵੀ ਅਸੀਂ ਮਾਨਸਿਕ ਤੌਰ ਤੇ ਬਿਮਾਰ ਆ, ਪਖੰਡੀ ਬਾਬਿਆਂ ਦਾ ਦੌਰ ਵੱਧ ਰਿਹਾ। ਇਹ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ, ਪੰਜਾਬ ਚੋਂ ਨਸ਼ਾ ਤੇ ਪਖੰਡਵਾਦ ਕਦੇ ਖਤਮ ਨਹੀਂ ਹੋ ਸਕਦਾ ਜਿੰਨਾ ਚਿਰ ਅਸੀਂ ਇਨਸਾਨ ਨਹੀਂ ਬਣਦੇ, ਜਿੰਨਾ ਚਿਰ ਇਨਸਾਨੀਅਤ ਨੂੰ ਅਸੀਂ ਸਮਝਦੇ ਨਹੀਂ। ਇਹੀ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਜੁੜੇ ਰਹੋ malukatv ਨਾਲ, ਮੈਂ ਜਸਕਾਲ ਸਿੰਘ ਮਲੂਕਾ, ਧੰਨਵਾਦ ਜੀ।